ਹਾਂਜੀ ਸੱਸੀ ਜੀ ਮੈਂ ਚੰਨੂ ਵਾਲਾ ਕਬੱਡੀ ਪਲੇਅਰ ਆ ਮੈਂ ਗੱਲ ਕਰਨੀ ਆ ਜੇ ਕੱਲ ਜਿਹੜੀ ਪੋਸਟ ਪਾਈ ਆ ਰਿਤੂ ਨੇ ਉਹਦੇ ਵਿੱਚ ਉਹਨਾਂ ਨੇ ਮੇਰਾ ਨਾਮ ਬੋਲਿਆ ਵਾ ਵੀ ਚੰਨੂ ਜੇ ਟੀਮ ਦੀ ਕੈਪਟਨ ਹਾਂ ਉਹਨੇ ਪੁਜਾਇਆ ਪੀਓ ਮਿਕਸ ਕੀਤਾ ਵਾ ਟੀਮ ਦੇ ਵਿੱਚ ਮੇਕਰ ਕਹਿਣੀ ਹੈ ਵੀ ਜਿਸ ਦਿਨ ਇਹ ਸਾਰੇ ਸੀਨੀਅਰ ਬੈਠੇ ਸੀ ਜਿਸ ਦਿਨ ਮੈਚ ਹੋਇਆ ਸੀ ਉਹਦੇ ਵਿੱਚ ਰੰਦੀਪ ਦੀਦੀ ਅੰਨੂ ਦੀਦੀ ਸੁਖੀ ਦੀਦੀ ਹਲਾ ਭੀਰ ਹਿਆਣੇ ਦੇ ਪੋਚਦਾਨ ਨੂੰ ਬਾਈ ਸਮੇਤ ਤੌੜੀ ਹਰਿਆਣੇ ਤੋਂ ਕਲੀਅਰ ਉਹ ਵਿੱਚ ਪੈੜ ਕੇ حساب ਕੀਤਾ ਸੀ ਸਾਰਾ ਸਮੇਤ ਨੇ ਆਪਣਾ ਟਰੈਕਟਰ ਦਾ ਹਿੱਸਾ ਵਿੱਚ ਦਿੱਤਾ ਰੇਟਾ ਦੇ 50000 ਰੁਪਏ ਨਾਲ ਉਹ ਵੀ ਵਿੱਚ ਰਿਵਾਇਡ ਕੀਤਾ ਵਾ ਤੇ ਜਿਹੜਾ ਰਿਤੂ ਦੇ ਤੇ ਲੱਗਾ ਵਾ 55000 ਉਹ ਵੀ ਵਿੱਚ ਰਿਵਾਇਡ ਕੀਤਾ ਵਾ ਜੇ ਤੁਸੀਂ ਕਹੋ ਹਾਂਡ ਕੋ ਪਰਨੇ ਕਰ ਲੈਣਾ ਸਾਬੇਗਾ ਵਾ ਇੱਕ ਪ੍ਰੇਤੀ ਬਾਖਵਾਰੀ ਸੁਣ ਕੇ ਤੁਸੀਂ ਸਾਨੂੰ ਗਲਤ ਜਿਹੇ ਲਾਉਂਦੇ ਵੀ ਹਾਂ ਵੀ ਹਾਂ ਵੀ ਸ਼ਾਇਦ ਇਹਨਾਂ ਨੇ ਇਹਰਾ ਫੇਰੀ ਕੀਤੀ ਆ ਹਾਲਾ ਵੀ ਵਿੱਚ ਸਾਰੇ ਸੀਨੀਅਰ ਬੈਠੇ ਸੀ ਰਿੰਦ ਤੋਂ ਵੀ ਝੋਟ ਕੇ ਚੜ ਗਈ ਸੀ ਠੀਕ ਹੈ ਰਿੰਦ ਤੋਂ ਵਿੱਚ ਰਿੰਦ ਤੋਂ ਵੀ ਝੋਟ ਕੇ ਗਈ ਹਾਲਾ ਵੀ ਸਾਡੇ ਕੋਚ ਪਿੱਛੇ ਗਏ ਉਹਨੂੰ ਬੁਲਾਉਣ ਵੀ ਤੁਸੀਂ ਆਪਣਾ ਕਲੀਅਰ ਕਰਕੇ ਜਾਓ ਵੀ ਚਿਹਰਾ ਵੀ ਤਾਂ ਐਸਾ ਆ ਗਿਆ ਫਿਰ ਇਹ ਕਿਉਂ ਨਹੀਂ ਕਲੀਅਰ ਕਰਕੇ ਗਏ ਇੱਕ ਹਫ਼ਤੇ ਬਾਅਦ ਹੀ ਕਿਉਂ ਇਹਨੇ ਪੋਸਟ ਪਾਈ ਆ ਸੰ ਜੇ ਤੋ ਇਹ ਕਹਿੰਦੇ ਬਈ ਇੱਕ ਕਵੀਰ ਪੇਧ ਹੀ ਰਫੇਰੀ ਕੀਤੀ ਆ ਹਾਲਾ ਵੀ ਸਾਡੇ ਨਾਲ ਹਰਿਆਣੇ ਦੇ ਕੋਚ ਬੈਠੇ ਸੀ ਉਹ ਵੀ ਬਿੰਦ ਵਿੱਚ ਨਾਲ ਹੀ ਹਿਸਾਬ ਕਰਦੇ ਪਏ ਜਿਦਾਂ ਨੂੰ ਸਾਡੇ ਦੇ ਜਿਕੇ ਨਹੀਂ ਤੁਸੀਂ ਹਰਿਆਣੇ ਵਾਲੇ ਨੂੰ ਕੁਝ ਹਾਲਾ ਵੀ ਗਰਲਸ ਕੋ ਬਣੀ ਇਹਦਾ ਪੇ ਜਿਹੜਾ ਮੁੰਡਾ ਚਲੁੰਦਾ ਵਾ ਉਹ ਵੀ ਵਿੱਚ ਬੈ ਕੇ ਸਾਡੇ ਜੇ ਉਹਨੇ ਵੀ ਸਾਰਾ ਸਾਬ ਵੇਖਿਆ ਹੋਇਆ ਤੁਸੀਂ ਇੱਕ ਪ੍ਰੇਤਿਪਾਕ ਵਾਰੀ ਸੁਣ ਕੇ ਤੁਸੀਂ ਦੁੱਛੇ ਪ੍ਰੇਮ ਨੂੰ ਮੜਾ ਚੰਗਾ ਨਾ ਬੋਲੋ ਠੀਕ ਹੈ ਜੋ ਵੀ ਹਿਸਾਬ ਕੀਤਾ ਸਾਰਿਆਂ ਦੇ ਵਿੱਚ ਬੈ ਕੇ ਕੀਤਾ ਆ ठीक आ सॾे को लिस्ट बि बणी आहे असां उभी शो करयार झूटे आ ग़लति सले कले हि